ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹੁਣ ਤੱਕ ਅੱਠ ਸ਼ਲੋਕ ਗਾਥਾ ਬਾਣੀ ਦੀ ਆਪ ਸੰਗਤਾਂ ਨਾਲ ਸਾਂਝੇ ਕੀਤੇ ਗਏ ਹਨ। ਨੌਵਾਂ ਸ਼ਲੋਕ ਅੱਜ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਪਿਛਲੇ ਸ਼ਲੋਕ ਦੇ ਵਿੱਚ ਅਸੀਂ ਦੇਖਿਆ ਕਿ ਸਤਿਗੁਰੂ ਜੀ ਨੇ ਇੱਕ ਦਰਖਤ ਦੇ ਪੱਤਿਆਂ ਦੀ ਉਦਾਹਰਨ ਦੇ ਕੇ ਸਾਨੂੰ ਇਹ ਸਮਝਾਇਆ ਕਿ ਜਿਵੇਂ ਦਰਖਤ ਦਾ ਪੱਤਾ ਜਦੋਂ ਟਾਹਣੀ ਨਾਲੋਂ ਟੁੱਟ ਜਾਂਦਾ, ਆਪਣੇ ਮੂਲ ਨਾਲੋਂ ਟੁੱਟ ਜਾਂਦਾ, ਤਾਂ ਉਹ ਗਲ ਜਾਂਦਾ, ਭੁਰ ਜਾਂਦਾ, ਸੜ ਜਾਂਦਾ। ਇਵੇਂ ਜਿਹੜਾ ਮਨੁੱਖ ਜਦੋਂ ਪਰਮਾਤਮਾ ਦੇ ਨਾਲੋਂ ਟੁੱਟ ਜਾਂਦਾ ਤਾਂ ਉਹ ਵੀ ਜੂਨੀਆਂ ਦੇ ਵਿੱਚ ਪੈ ਕੇ ਭਟਕਦਾ ਹੈ, ਗਲਦਾ ਹੈ, ਸੜਦਾ ਹੈ। ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਹੋਰ ਅਨੇਕਾਂ ਉਦਾਹਰਨਾਂ ਦਿੱਤੀਆਂ। ਕਣਕ ਦੀ ਉਦਾਹਰਨ ਵੀ ਦਿੱਤੀ, ਤਲਾਬ ਦੀ ਉਦਾਹਰਨ ਵੀ ਦਿੱਤੀ। ਸਮਝਾਣਾ ਕੀਤਾ ਕਿ ਮੂਲ ਨਾਲੋਂ ਜਦੋਂ ਟੁੱਟਾਂਗੇ ਤਾਂ ਅਸੀਂ ਇਸ ਦੁਨੀਆ ਵਿੱਚ ਪਵਾਂਗੇ, ਜੰਮਣ ਮਰਨ ਦੇ ਚੱਕਰ ਵਿੱਚ ਪਵਾਂਗੇ। ਜਾਂ ਪੱਕਾ ਤਾਂ ਕੱਟਿਆ ਔਰ ਰਹੀ ਸੋ ਪੱਲਰ ਵਾੜ, ਸਣ ਕੀ ਸਾਰਾਂ ਚਿੱਥਿਆ, ਕਣ ਲਾਇਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠ, ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਚੱਕੀ ਦੇ ਦਾਣੇ ਜਿਹੜੇ ਧੁਰੇ ਨਾਲ ਜੁੜ ਜਾਂਦੇ, ਉਹ ਪੀਹ ਹੋਣ ਤੋਂ ਬਚ ਜਾਂਦੇ ਨੇ। ਜਿਹੜੇ ਮਾਲਕ ਪਰਮਾਤਮਾ ਧੁਰੇ ਨਾਲ ਜੁੜਦੇ ਨੇ, ਉਹ ਸੰਸਾਰ ਦੇ ਵਿਕਾਰਾਂ ਵਿੱਚ ਪੀਹ ਹੋਣ ਤੋਂ ਬਚ ਜਾਂਦੇ ਨੇ। ਤੋ ਸਤਿਗੁਰੂ ਜੀ ਫਿਰ ਕਹਿੰਦੇ ਨੇ, ਪਰਮਾਤਮਾ ਪਰਮੇਸ਼ਰ ਧੁਰੇ ਦੇ ਨਾਲ ਤਾਂ ਜੁੜਿਆ ਜਾਣਾ ਜੇ ਉਹਦੇ ਉੱਤੇ ਸ਼ਰਧਾ ਹੋਵੇ, ਉਹਦੇ ਨਾਲ ਪਿਆਰ ਹੋਵੇ। ਸੋ ਇਸ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਉਸ ਪਰਮਾਤਮਾ ਦੇ ਨਾਮ ਦੇ ਉੱਤੇ ਸ਼ਰਧਾ ਜਿਹੜੀ ਹੈ, ਭਾਵਨਾ ਜਿਹੜੀ ਹੈ ਮਨੁੱਖ ਦਾ ਮਨੁੱਖ ਦੀ ਹੋਣੀ ਚਾਹੀਦੀ, ਉਹਦਾ ਜ਼ਿਕਰ ਕਰਦੇ ਨੇ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਪੜ੍ਹਦੇ ਹਾਂ। ਭਾਵਨੀ ਸਾਧ ਸੰਗੇਣ ਲਵੰਤੰ ਲਵੰਤੰ ਬੜ ਭਾਗਣ ਹੈ, ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣ ਹੈ।
ਤੋ ਇਹ ਜਿਹੜੇ ਪਾਵਨ ਬਚਨ ਇਹਨਾਂ ਵਿੱਚ ਸਤਿਗੁਰੂ ਪਾਤਸ਼ਾਹ ਸਾਨੂੰ ਜੋ ਸਮਝਾਉਂਦੇ ਨੇ, ਆਓ ਵਿਚਾਰ ਕਰ ਲੈਂਦੇ ਹਾਂ। ਭਾਵਨੀ, ਭਾਵਨੀ ਤੇ ਅਰਥ ਹੁੰਦਾ ਸ਼ਰਧਾ, ਪ੍ਰੇਮ, ਬੈਰਾਗ ਕਹਿ ਲਈਏ, ਪਰਮਾਤਮਾ ਦੇ ਨਾਮ ਦੇ ਨਾਲ ਸ਼ਰਧਾ ਕਿੱਥੋਂ ਮਿਲਦੀ? ਸਾਧ ਸੰਗੇਣ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਦੇ ਵਿੱਚੋਂ ਪਰਮਾਤਮਾ ਦੇ ਨਾਮ ਦੇ ਉੱਤੇ ਸ਼ਰਧਾ ਪੈਦਾ ਹੁੰਦੀ ਹੈ, ਪਰ ਉਹ ਸਾਧ ਸੰਗਤ ਲਭੰਤੰ ਵਡ ਭਾਗਣੈ, ਵੱਡਿਆਂ ਭਾਗਾਂ ਦੇ ਨਾਲ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਵੱਡਿਆਂ ਭਾਗਾਂ ਦੇ ਨਾਲ ਹੀ ਪਰਮਾਤਮਾ ਦੇ ਉੱਤੇ ਸ਼ਰਧਾ ਬਣਾਉਂਦੀ ਹੈ, ਪਿਆਰ ਬਣਾਉਂਦਾ ਹੈ। ਹਰ ਨਾਮ ਗੁਣ ਰਮਣੰ, ਰਮਣ ਦਾ ਅਰਥ ਹੁੰਦਾ ਸਿਮਰਨ, ਰਮ ਜਾਣਾ, ਜੁੜ ਜਾਣਾ। ਹਰੀ ਦੇ ਨਾਮ ਦੇ ਜਿਹੜੇ ਗੁਣ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਕਰਕੇ ਉਹਦੇ ਗੁਣਾਂ ਵਿੱਚ ਜੁੜ ਜਾਂਦਾ, ਰੱਬ ਦੇ ਗੁਣ ਗਾਉਂਦਾ। ਪ੍ਰਮਾਤਮਾ ਦੇ ਗੁਣ ਕਿਆ ਹੈ? ਕਿ ਪ੍ਰਮਾਤਮਾ ਸਰਵ ਵਿਆਪਕ ਹੈ। ਪ੍ਰਮਾਤਮਾ ਦੇ ਗੁਣ ਕਿਆ ਹੈ? ਕਿ ਪ੍ਰਮਾਤਮਾ ਸੱਚ ਹੈ, ਉਹ ਸਾਰਿਆਂ ਵਿੱਚ ਰਮਿਆ ਹੋਇਆ ਹੈ ਤੇ ਸਾਰਿਆਂ ਦੇ ਵਿੱਚ ਇੱਕੋ ਜੋਤ ਹੋ ਕੇ ਪ੍ਰਮਾਤਮਾ ਪਸਰ ਰਿਹਾ ਹੈ। ਉਹਦਾ ਕੋਈ ਦੁਸ਼ਮਣ ਨਹੀਂ, ਉਹ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦਾ। ਇਹ ਉਹਦੇ ਗੁਣ ਹੈ। ਉਹ ਸਭ ਤੋਂ ਵੱਡਾ ਹੈ, ਉਹ ਗੁਣਾਂ ਦਾ ਦਾਤਾ ਹੈ। ਇਹ ਸਾਰੇ ਪ੍ਰਮਾਤਮਾ ਦੇ ਗੁਣ ਨੇ, ਜਿੰਨੇ ਗਾ ਲਈਏ ਥੋੜੇ ਨੇ, ਉਹਦੇ ਗੁਣ ਗਿਣੇ ਨਹੀਂ ਜਾ ਸਕਦੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜੀਭ ਸਾਡੀ ਇੱਕ ਹੈ, ਜਿਹਵਾ ਅਨੇਕ ਅਨੇਕ ਗੁਣ। ਜਿਹਵਾ ਇੱਕੋ ਹੀ ਹੈ ਪਰ ਗੁਣ ਬਹੁਤੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹਰ ਨਾਮ ਗੁਣ ਰਮਣੰ, ਪਰਮਾਤਮਾ ਦੇ ਨਾਮ ਦੇ ਗੁਣਾਂ ਵਿੱਚ ਜੁੜ ਜਾਣਾ, ਸਿਮਰਨ ਕਰਨਾ, ਪਰਮਾਤਮਾ ਦੇ ਜਿਹੜੇ ਗੁਣ ਹੈ ਪਰਮੇਸ਼ਰ ਦੇ, ਉਸ ਹਰੀ ਨਾਮ ਦੇ ਗੁਣਾਂ ਨੂੰ ਯਾਦ ਕਰਨਾ। ਨਾਨਕ, ਹੇ ਨਾਨਕ, ਜਦੋਂ ਕੋਈ ਮਨੁੱਖ ਪਰਮਾਤਮਾ ਦੇ ਉੱਤੇ ਸ਼ਰਧਾ ਰੱਖ ਕੇ ਸਾਧ ਸੰਗਤ ਦੇ ਵਿੱਚ ਪਰਮਾਤਮਾ ਪਰਮੇਸ਼ਰ ਨੂੰ ਯਾਦ ਕਰਕੇ ਸਾਧ ਸੰਗਤ ਦੇ ਵਿੱਚ ਬੈਠ ਕੇ, ਸਤਿਗੁਰੂ ਕਹਿੰਦੇ ਨੇ ਵੱਡਿਆਂ ਭਾਗਾਂ ਨਾਲ ਸਾਧ ਸੰਗਤ ਦੀ ਪ੍ਰਾਪਤੀ ਉਹਨੂੰ ਹੋ ਜਾਂਦੀ। ਫਿਰ ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ, ਪਰਮਾਤਮਾ ਦੇ ਗੁਣਾਂ ਵਿੱਚ ਜੁੜ ਜਾਂਦਾ ਹੈ। ਤੇ ਫਿਰ ਹੁੰਦਾ ਕਿਆ? ਹੇ ਨਾਨਕ, ਸੰਸਾਰ ਸਾਗਰ ਨਹਿ ਵਿਆਪਣੈ। ਨਹਿ ਪੁਰਾਣੇ ਜੋ ਅਸੀਂ ਸੰਪਰਦਾ ਪਾਠ ਮੁਤਾਬਕ ਦੇਖੀਏ, ਨੰਨਾ ਹਾ ਨਹਿ ਪਾਠ ਕੀਤਾ ਜਾਂਦਾ ਹੈ। ਅੱਜ ਕੱਲ੍ਹ ਭਾਵੇਂ ਕਈ ਵਿਦਵਾਨ ਨਹਾ ਨਾਹ ਕਰਕੇ ਵੀ ਪਾਠ ਕਰਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਸੰਸਾਰ ਸਾਗਰ, ਜੋ ਸੰਸਾਰ ਸਾਗਰ ਦੇ ਵਿਕਾਰ ਹੈ ਜਾਂ ਸੰਸਾਰ ਸਾਗਰ ਦੇ ਦੁੱਖ ਹੈ, ਸੰਸਾਰ ਸਾਗਰ ਦੇ ਵਿੱਚ ਵਿਕਾਰ ਬਹੁਤੇ ਨੇ। ਝੜ ਝੱਖੜ ਓਹਾੜ ਲਹਿਰੀ ਵਹਿਨ ਲਖੇਸਰੀ, ਇੱਥੇ ਲੱਖਾਂ ਹੀ ਵਿਕਾਰਾਂ ਦੀਆਂ ਲਹਿਰਾਂ ਵਹਿੰਦੀਆਂ ਨੇ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਇੱਥੇ ਝਗੜ ਵਗਦੇ ਜਿਹੜੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਝੜ ਹੈ ਬਹੁਤ ਬੜੇ ਬੜੇ, ਇਹ ਝੜ ਲੱਗੇ ਹੋਏ ਨੇ ਲਗਾਤਾਰ, ਇਹ ਝੱਖੜ ਚੱਲ ਰਹੇ ਨੇ ਵਿਕਾਰਾਂ ਦੇ। ਇਹਨਾਂ ਝੱਖੜਾਂ ਦੇ ਵਿੱਚੋਂ ਪਰਮਾਤਮਾ ਦੇ ਨਾਮ ਦੇ ਨਾਲ ਮਨੁੱਖ ਬਚ ਜਾਂਦਾ। ਸੰਸਾਰ ਸਾਗਰ ਨਹਿ ਵਿਆਪਣ ਹੈ, ਉਸ ਮਨੁੱਖ ਨੂੰ ਸੰਸਾਰ ਦੇ ਦੁੱਖ ਨਹੀਂ ਪੋ ਸਕਦੇ। ਕਿਹਨੂੰ? ਜਿਹਨੂੰ ਸਾਧ ਸੰਗਤ ਵੱਡੇ ਭਾਗਾਂ ਨਾਲ ਮਿਲ ਜਾਵੇ, ਨਾਮ ਦੇ ਉੱਤੇ ਸ਼ਰਧਾ ਬਣ ਆਵੇ ਔਰ ਪਰਮਾਤਮਾ ਦੇ ਗੁਣਾਂ ਦੇ ਵਿੱਚ ਜਿਹੜਾ ਰਮ ਜਾਵੇ। ਤੂੰ ਜੇ ਸੰਸਾਰ ਦੇ ਵਿਕਾਰਾਂ ਤੋਂ ਬਚਣਾ ਹੈ, ਗੁਰੂ ਵਾਲੇ ਬਣ ਕੇ ਪਰਮਾਤਮਾ ਨੂੰ ਚੇਤੇ ਕਰਨਾ, ਤਾਂ ਕਿ ਸਾਡੀ ਵੀ ਸ਼ਰਧਾ ਭਾਵਨਾ ਪਰਮਾਤਮਾ ਦੇ ਉੱਤੇ, ਰੱਬ ਦੇ ਉੱਤੇ ਬਣ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।